ਵਰਕਸੇਫ B C ਨੇ ਇੱਕ ਚੇਤਾਵਨੀ ਜਾਰੀ ਕੀਤੀ ਹੈ ਕਿ ਮੰਗਲਵਾਰ ਨੂੰ ਕਰਜ਼ਦਾਰਾਂ ਨੂੰ ਸੂਰਜ ਦੀ ਗਰਮੀ ਤੇ ਸੂਰਜ ਦੇ ਪ੍ਰਕਾਸ਼ ਤੋਂ ਕੰਮ ਕਾਜਾਂ 'ਚ ਨਿੱਘੇ ਰਹਿਣ ਦੇ ਵਿੱਚ ਮਦਦ ਮਿਲੇਗੀ। ਇਸ ਦੇ ਨਾਲ ਪਰਿਵਾਰਾਂ ਨੂੰ ਡਾਲਰ ਚੌਵੀ ਹਜ਼ਾਰ ਤੱਕ ਦੀ ਬਚਤ ਵੀ ਹੋਵੇਗੀ। Clean B C Better Homes Energy Savings Program ਇਸ ਵੇਲੇ ਖੁੱਲ੍ਹਾ ਹੈ ਤੇ ਇਸੇ ਦੇ ਤਹਿਤ B C ਦੇ ਲੋਕਾਂ ਨੂੰ ਹੀਟ ਪੰਪ ਅਪਗ੍ਰੇਡ ਕਰਨ ਦੇ ਲਈ ਡਾਲਰ ਸੋਲਾਂ ਹਜ਼ਾਰ ਤੱਕ ਦੀ ਛੋਟ ਦਿੱਤੀ ਜਾ ਰਹੀ ਹੈ। Clean B C Better Homes Energy Savings Program ਇਸ ਵੇਲੇ ਖੁੱਲ੍ਹਾ ਹੈ ਤੇ ਇਸ ਦੇ ਤਹਿਤ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਨੂੰ ਹੀਟ ਪੰਪ ਅਪਗ੍ਰੇਡ ਕਰਨ ਦੇ ਲਈ ਡਾਲਰ ਸੋਲਾਂ ਹਜ਼ਾਰ ਤੱਕ ਦੀ ਛੋਟ ਦਿੱਤੀ ਜਾ ਰਹੀ ਹੈ। ਅਜਿਹਾ ਇਸ ਪ੍ਰੋਗਰਾਮ ਦੇ ਵਿੱਚ ਹੀਟ ਪੰਪਾਂ ਦੇ ਅਪਗ੍ਰੇਡਾਂ ਲਈ ਉਪਲਬਧ ਛੋਟਾਂ ਨੂੰ ਵਧਾਉਣ ਤੇ ਮੱਧ ਆਮਦਨ ਵਾਲੇ ਪਰਿਵਾਰਾਂ ਲਈ ਆਮਦਨ ਦਾ ਇੱਕ ਹੋਰ ਪੱਧਰ ਜੋੜਨ ਦੇ ਨਾਲ ਸੰਭਵ ਹੋ ਰਿਹਾ ਹੈ। ਇਸ ਦਾ ਮਤਲਬ ਇਹ ਹੈ ਕਿ ਇਸ ਵਿਸਤਾਰ ਕੀਤੇ ਪ੍ਰੋਗਰਾਮ ਰਾਹੀਂ ਬਹੁਤ ਸਾਰੇ ਪਰਿਵਾਰ ਆਪਣੇ ਘਰ ਦੇ ਹੀਟਿੰਗ ਸਿਸਟਮ ਨੂੰ ਮੁਫਤ ਪੰਪ ਵਿੱਚ ਬਦਲ ਸਕਦੇ ਨੇ ਤੇ ਅਜਿਹਾ ਕਰਨ ਦੇ ਲਈ ਉਹਨਾਂ ਨੂੰ ਪੰਪ ਦੀ ਪੂਰੀ ਕੀਮਤ ਅਦਾ ਕਰਨ ਦੀ ਲੋੜ ਨਹੀਂ ਹੋਵੇਗੀ। ਇਸ ਦੀ ਬਜਾਏ ਅਰਜ਼ੀ ਦੇਣ ਵਾਲੇ ਲੋਕ ਇਸ ਗੱਲ ਦੀ ਪੁਸ਼ਟੀ ਕਰਨ ਲਈ ਪ੍ਰੋਗਰਾਮ ਦੇ ਵਿੱਚ ਰਜਿਸਟਰਡ ਕਰ ਸਕਦੇ ਨੇ ਕਿ ਉਹ ਛੋਟ ਲਈ ਯੋਗ ਹਨ ਤੇ ਉਹਨਾਂ ਨੂੰ ਕਿੰਨੀ ਛੋਟ ਮਿਲ ਸਕਦੀ ਹੈ। ਇਸ ਤੋਂ ਬਾਅਦ ਕੰਟਰੈਕਟ ਆਪਣੀ ਆਖਰੀ ਇਨਵੌਇਸ ਦੇ ਵਿੱਚੋਂ ਛੋਟਾਂ ਦੀ ਕਟੌਤੀ ਕਰਨਗੇ। ਜੇ ਤੁਸੀਂ ਕਦੇ ਵੀ ਆਪਣੀ ਘਰੇਲੂ ਊਰਜਾ ਦੀ ਲਾਗਤ ਨੂੰ ਘਟਾਉਣ ਦੇ ਲਈ ਹੀਟ ਪੰਪ ਲਗਵਾਉਣ ਬਾਰੇ, ਗਰਮੀਆਂ ਦੇ ਵਿੱਚ ਆਪਣੇ ਘਰ ਨੂੰ ਠੰਡਾ ਰੱਖਣ ਬਾਰੇ ਤੇ ਇਸ ਦੇ ਨਾਲ ਨਾਲ ਵਾਤਾਵਰਣ ਪੱਖੋਂ ਵਧੇਰੇ ਸਾਫ਼ ਸੁਥਰੇ B C ਦੇ ਨਿਰਮਾਣ ਵਿੱਚ ਮਦਦ ਕਰਨ ਬਾਰੇ ਸੋਚਿਆ ਹੈ, ਤਾਂ ਹੁਣ ਅਜਿਹਾ ਕਰਨ ਦਾ ਸਮਾਂ ਆ ਗਿਆ ਹੈ। ਵਾਤਾਵਰਣ ਤੇ ਜਲਵਾਯੂ ਤਬਦੀਲੀ ਕਾਰਜਨੀਤੀ ਦੇ ਮੰਤਰੀ ਜਾਰਜ ਹੇਮਨ ਨੇ ਕਿਹਾ ਹੈ ਕਿ ਇਸ ਪ੍ਰੋਗਰਾਮ ਦਾ ਵਿਸਤਾਰ ਕਰਕੇ ਅਸੀਂ ਹਜ਼ਾਰਾਂ ਹੋਰ ਲੋਕਾਂ ਤੇ ਪਰਿਵਾਰਾਂ ਨੂੰ ਇਹ ਤਬਦੀਲੀ ਕਰਨ ਤੇ ਹੀਟ ਪੰਪਾਂ ਦੇ ਕਈ ਫਾਇਦੇ ਉਠਾਉਣ ਦੇ ਵਿੱਚ ਮਦਦ ਕਰ ਰਹੇ ਹਾਂ। ਇਸ ਵਿਸਤਾਰ ਕੀਤੇ ਪ੍ਰੋਗਰਾਮ ਦੇ ਜ਼ਰੀਏ ਦੋ ਬਾਲਗਾਂ ਤੇ ਦੋ ਬੱਚਿਆਂ ਵਾਲੇ ਚਾਰ ਮੈਂਬਰਾਂ ਦੇ ਅਜਿਹੇ ਪਰਿਵਾਰ, ਜਿਨ੍ਹਾਂ ਦੀ ਟੈਕਸ ਤੋਂ ਪਹਿਲਾਂ ਹੀ ਆਪਣੀ ਸਾਂਝੀ ਸਾਲਾਨਾ ਆਮਦਨ ਡਾਲਰ ਇੱਕ ਸੌ ਪਚਾਸੀ ਤੋਂ ਛੇ ਸੌ ਵੀਹ ਜਾਂ ਇਸ ਤੋਂ ਘੱਟ ਹੈ, ਹੁਣ ਹੀਟ ਪੰਪ ਲਗਵਾਉਣ ਵਾਲੀ ਦਸ ਹਜ਼ਾਰ ਪੰਜ ਸੌ ਤੱਕ ਦੀ ਛੋਟ ਲਈ ਯੋਗ ਹੈ। ਇਸ ਤੋਂ ਪਹਿਲਾਂ ਚਾਰ ਮੈਂਬਰਾਂ ਦੇ ਪਰਿਵਾਰ ਲਈ ਆਮਦਨ ਦੀ ਸੀਮਾ ਇੱਕ ਲੱਖ ਚੌਦਾਂ ਹਜ਼ਾਰ ਛੇ ਸੌ ਸੰਤਾਲੀ ਸੀ। ਹੀਟ ਪੰਪ ਲਗਵਾਉਣ ਦੀ ਔਸਤਨ ਲਾਗਤ ਅੱਠ ਹਜ਼ਾਰ ਅਤੇ ਉੱਨੀ ਹਜ਼ਾਰ ਦੇ ਵਿਚਕਾਰ ਹੁੰਦੀ ਹੈ, ਜੋ ਉਸ ਲਈ ਲੋੜੀਂਦੇ ਉਪਕਰਨਾਂ ਦੀ ਕਿਸਮ ਅਤੇ ਹੀਟਿੰਗ ਲੋਡ ਤੇ ਨਿਰਭਰ ਕਰਦੀ ਹੈ। ਚਾਰ ਮੈਂਬਰਾਂ ਦੇ ਅਜਿਹੇ ਪਰਿਵਾਰ ਲਈ ਜਿਨ੍ਹਾਂ ਦੀ ਸਾਲਾਨਾ ਆਮਦਨ ਡਾਲਰ ਸਤਾਸੀ ਹਜ਼ਾਰ ਤਿੰਨ ਸੌ ਵੀਹ ਤੋਂ ਘੱਟ ਹੈ, ਲਈ ਹੀਟ ਪੰਪ ਲਈ ਛੋਟ ਦੀ ਰਕਮ ਡਾਲਰ ਨੌਂ ਹਜ਼ਾਰ ਪੰਜ ਸੌ ਤੋਂ ਵਧਾ ਕੇ ਡਾਲਰ ਸੋਲਾਂ ਹਜ਼ਾਰ ਤੱਕ ਕਰ ਦਿੱਤੀ ਗਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।